ਗੁਰਨਾਮ ਸਿੰਘ ਆਪਣੇ ਹੀ ਹਸਪਤਾਲ ਦੇ ਵਿੱਚ ਅੱਜ ਬੜੇ ਚਿਰਾਂ ਬਾਅਦ ਆਇਆ ਹੈ। ਅੱਜ ਉਸਨੇ ਹਸਪਤਾਲ ਦਾ ਜਾਇਜ਼ਾ ਲੈਣ ਲਈ, ਹਸਪਤਾਲ ਨੂੰ ਅੰਦਰੋਂ ਦੇਖਣ ਲਈ, ਅਸਲੀਅਤ ਜਾਣਨ ਲਈ ਉਸਨੇ ਇੱਕ ਭੇਸ ਬਣਾ ਰੱਖਿਆ ਹੈ। ਦੇਖਣ ਨੂੰ ਬੜਾ ਹੀ ਗਰੀਬ ਅਤੇ ਭਿਖਾਰੀ ਟਾਈਪ ਦਾ ਲੱਗ ਰਿਹਾ ਹੈ। ਦੋਸਤੋ, ਸਿਰ ਦੇ ਉੱਪਰ ਇੱਕ ਪਾਟੀ ਪੁਰਾਣੀ ਪੱਗ ਅਤੇ ਮੂੰਹ ਦੇ ਉੱਪਰ ਇੱਕ ਚਿੱਟੇ ਰੰਗ ਦੀ ਦਾੜ੍ਹੀ, ਚਿੱਟੇ ਰੰਗ ਦੀਆਂ ਮੁੱਛਾਂ ਅਤੇ ਬੜੇ ਹੀ ਪਾਟੇ ਅਤੇ ਪੁਰਾਣੇ ਗੰਧਲੇ ਕੱਪੜੇ ਪਾ ਰੱਖੇ ਹਨ। ਪੈਰਾਂ ਦੇ ਵਿੱਚ ਮੋਰੇ ਨਿਕਲੇ ਹੋਏ ਚੱਪਲਾਂ। ਦੋਸਤੋ, ਇਸ ਹਾਲਾਤ ਦੇ ਵਿੱਚ ਜਦੋਂ ਅੰਦਰ ਜਾਂਦਾ ਹੈ ਤਾਂ ਅੰਦਰ ਕਹਿੰਦਾ ਹੈ, ਮੈਂ ਸੁਣਿਆ ਹੈ ਇਸ ਹਸਪਤਾਲ ਦੇ ਮਾਲਕ ਨੇ ਇਸ ਨੂੰ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਬਣਾਇਆ ਹੈ ਅਤੇ ਕਿਹਾ ਹੈ ਵੀ ਜੇਕਰ ਕਿਸੇ ਕੋਲ ਪੈਸੇ ਨਹੀਂ ਹਨ, ਜੇਕਰ ਕੋਈ ਗਰੀਬ ਆਪਣਾ ਇਲਾਜ ਕਰਾਉਣਾ ਚਾਹੁੰਦਾ ਹੈ ਤਾਂ ਉਸ ਨੂੰ ਉਹੋ ਜਿਹੀਆਂ ਸੁਵਿਧਾਵਾਂ ਨਾਲ, ਉਹੋ ਜਿਹੇ ਤਰੀਕਿਆਂ ਨਾਲ ਇਲਾਜ ਦਿੱਤਾ ਜਾਵੇਗਾ ਜੋ ਕਿ ਕਿਸੇ ਅਮੀਰ ਬੰਦੇ ਦਾ ਹੁੰਦਾ ਹੈ, ਜੋ ਕਿ ਕੋਈ ਅਮੀਰ ਬੰਦਾ ਆਪਣੇ ਆਪ ਦਾ ਕਰਾਉਂਦਾ ਹੈ। ਕੀ ਇਹ ਮੈਂ ਸੱਚ ਸੁਣਿਆ ਹੈ? ਤਾਂ ਅੰਦਰੋਂ ਕੰਪਾਊਂਡਰ ਕਹਿੰਦੀ ਹੈ, ਬਿਲਕੁਲ ਸੱਚ ਜੀ, ਤੁਸੀਂ ਠੀਕ ਜਗ੍ਹਾ ਆਏ ਹੋ, ਆਓ ਮੈਂ ਤੁਹਾਡੀ ਪਰਚੀ ਕੱਟ ਦਿੰਦੀ ਹਾਂ, ਤੁਹਾਡੀ ਪਰਚੀ ਬਣਾ ਦਿੰਦੀ ਹਾਂ, ਮੈਂ ਤੁਹਾਡੀ ਮਦਦ ਕਰਦੀ ਹਾਂ। ਗੁਰਨਾਮ ਸਿੰਘ ਅੰਦਰੋਂ ਅੰਦਰੀ ਖੁਸ਼ ਹੋ ਜਾਂਦਾ ਹੈ ਵੀ ਮੇਰੇ ਪੈਸੇ ਲਗਾਏ ਬਿਲਕੁਲ ਠੀਕ ਜਗ੍ਹਾ ਹਨ ਅਤੇ ਮੈਂ ਜੋ ਵੀ ਇੱਥੇ ਕੰਮ ਕਰਿਆ ਹੈ ਬਿਲਕੁਲ ਸਹੀ ਚੱਲ ਰਿਹਾ ਹੈ। ਲੇਕਿਨ ਅੰਦਰ ਜਾ ਕੇ ਜੋ ਕੁਝ ਉਹ ਦੇਖਦਾ ਹੈ ਉਹ ਸੁਣ ਤੁਸੀਂ ਵੀ ਰਹਿ ਜਾਓਗੇ ਹੈਰਾਨ। ਦੋਸਤੋ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਆਖਿਰਕਾਰ ਕਿਵੇਂ ਉਸ ਨੂੰ ਧੱਕੇ ਮਾਰ ਕੇ ਉੱਥੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਗੁਰਨਾਮ ਸਿੰਘ ਆਪਣੇ ਅਸਲੀ ਕੱਪੜਿਆਂ ਦੇ ਵਿੱਚ ਅੰਦਰ ਆਉਂਦਾ ਹੈ, ਅਸਲੀ ਗੁਰਨਾਮ ਸਿੰਘ ਉਸ ਹਸਪਤਾਲ ਦਾ ਮਾਲਕ ਬਣ ਕੇ ਅੰਦਰ ਆਉਂਦਾ ਹੈ, ਫਿਰ ਜੋ ਡਾਕਟਰਾਂ ਦੇ ਹੱਥਾਂ ਪੈਰਾਂ ਦੀਆਂ ਪੈਂਦੀਆਂ ਹਨ। ਦੋਸਤੋ, ਵੀਡੀਓ ਦੇਖ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਦਰਅਸਲ ਗੁਰਨਾਮ ਸਿੰਘ ਇੱਕ ਬਹੁਤ ਹੀ ਕਰੋੜਪਤੀ ਆਦਮੀ ਹੈ। ਉਸ ਕੋਲ ਕਈ ਸਾਰੀਆਂ ਫੈਕਟਰੀਆਂ ਹਨ, ਕਈ ਸਾਰੀ ਕੰਪਨੀਆਂ ਉਸ ਦੇ ਥੱਲੇ ਕੰਮ ਕਰਦੀਆਂ ਹਨ। ਉਸਨੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਕਈ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਹਸਪਤਾਲ ਖੋਲ੍ਹੇ ਹਨ, ਜਿਸ ਦੇ ਵਿੱਚ ਵੱਡੇ ਵੱਡੇ ਅਮੀਰ ਬੰਦੇ ਆਪਣਾ ਇਲਾਜ ਕਰਾਉਣ ਆਉਂਦੇ ਹਨ। ਉੱਥੇ ਹੀ ਜੋ ਕੋਈ ਗਰੀਬ ਆਦਮੀ ਸੱਚਮੁੱਚ ਗਰੀਬ ਦਿਖਦਾ ਹੈ ਤਾਂ ਕਰਕੇ ਉਹਨਾਂ ਦਾ ਇਲਾਜ ਵੀ ਫ੍ਰੀ ਦੇ ਵਿੱਚ ਕਰਾਇਆ ਜਾਂਦਾ ਹੈ। ਗੁਰਨਾਮ ਨੇ ਆਪਣੇ ਡਾਕਟਰਾਂ ਨੂੰ, ਆਪਣੇ ਮੈਨੇਜਰਾਂ ਨੂੰ ਕਹਿ ਰੱਖਿਆ ਹੈ ਵੀ ਜੇਕਰ ਇਸ ਤਰ੍ਹਾਂ ਦਾ ਕੋਈ ਵੀ ਆਦਮੀ ਆਵੇ ਜਿਸ ਕੋਲ ਪੈਸੇ ਨਹੀਂ ਹਨ, ਤੁਸੀਂ ਉਸ ਕੋਲੋਂ ਪੈਸੇ ਨਹੀਂ ਲੈਣੇ, ਭਾਵੇਂ ਗਰੀਬ ਹੈ ਭਾਵੇਂ ਅਮੀਰ ਹੈ, ਜ਼ਿੰਦਗੀ ਸਾਰਿਆਂ ਦੀ ਇੱਕ ਵਰਗੀ ਹੈ। ਲੇਕਿਨ ਕਈ ਸਾਲ ਹੋ ਚੁੱਕੇ ਹਨ, ਗੁਰਨਾਮ ਹੁਣ ਬਜ਼ੁਰਗ ਹੋ ਚੁੱਕਿਆ ਹੈ। ਆਪਣੇ ਹਸਪਤਾਲਾਂ ਦੇ ਵਿੱਚ ਟੂਰ ਕੱਢਣ ਦੇ ਵਿੱਚ, ਆਪਣੇ ਹਸਪਤਾਲਾਂ ਵਿੱਚ ਜਾਣ ਵਿੱਚ ਅਸਮਰਥ ਹੈ, ਬਹੁਤ ਹੀ ਘੱਟ ਜਾਂਦਾ ਹੈ। ਸਾਲ ਦੇ ਵਿੱਚ ਸ਼ਾਇਦ ਇੱਕ ਗੇੜਾ ਲੱਗਦਾ ਹੈ। ਉਦੋਂ ਉਸਦੇ ਆਉਣ ਦੀ ਖਬਰ ਪਹਿਲਾਂ ਕਈ ਦਿਨ ਪਹਿਲਾਂ ਪਹੁੰਚ ਜਾਂਦੀ ਹੈ। ਸਾਰਾ ਕੁਝ ਹਸਪਤਾਲ ਦੇ ਵਿੱਚ ਠੀਕ ਹੋ ਜਾਂਦਾ ਹੈ, ਲੇਕਿਨ ਫਿਰ ਵੀ ਉਸ ਨੂੰ ਵਾਰ-ਵਾਰ ਸ਼ਿਕਾਇਤਾਂ ਮਿਲਦੀਆਂ ਹਨ ਵੀ ਤੇਰੇ ਹਸਪਤਾਲਾਂ ਵਿੱਚ ਕੁਝ ਵੀ ਠੀਕ ਨਹੀਂ ਚੱਲਦਾ, ਜਿਹੜੇ ਡਾਕਟਰ ਹਨ ਢੰਗ ਤਰ੍ਹਾਂ ਇਲਾਜ ਨਹੀਂ ਕਰਦੇ, ਗਰੀਬਾਂ ਨੂੰ ਘੰਟਿਆਂ ਘੰਟਿਆਂ ਲਾਈਨਾਂ ਦੇ ਵਿੱਚ ਖੜਾ ਰਹਿਣਾ ਪੈਂਦਾ ਹੈ ਅਤੇ ਢੰਗ ਤਰ੍ਹਾਂ ਦੇਖਦੇ ਨਹੀਂ ਹਨ। ਉਧਰ ਅਮੀਰਾਂ ਨੂੰ ਕਈ ਕਈ ਮਿੰਟ ਤੱਕ ਦੇਖਦੇ ਹਨ ਅਤੇ ਢੰਗ ਨਾਲ ਉਹਨਾਂ ਦੀ ਗੱਲ ਸੁਣਦੇ ਹਨ, ਕਈ ਟੈਸਟ ਉਹਨਾਂ ਦੇ ਕਰਾਉਂਦੇ ਹਨ ਅਤੇ ਉਹਨਾਂ ਤੋਂ ਮੋਟੀ ਰਕਮ ਵਸੂਲੀ ਜਾਂਦੀ ਹੈ। ਦੋਸਤੋ, ਇੰਨਾ ਕੁਝ ਸੁਣ ਰਿਹਾ ਹੈ ਗੁਰਨਾਮ। ਚਲੋ ਅੱਜ ਸੋਚਿਆ ਹੈ ਅੱਜ ਪ੍ਰੀਖਿਆ ਲਈ ਜਾਵੇ, ਇੱਕ ਇੱਕ ਕਰਕੇ ਜਿੰਨੇ ਮੇਰੇ ਹਸਪਤਾਲ ਹਨ ਸਾਰਿਆਂ ਦਾ ਆਪਾਂ ਜਾਇਜ਼ਾ ਲਵਾਂਗੇ ਅਤੇ ਦੇਖਾਂਗੇ ਵੀ ਕਿਹੜੇ ਦੇ ਵਿੱਚ ਸਭ ਤੋਂ ਵਧੀਆ ਸਹੂਲਤ ਗਰੀਬ ਬੰਦੇ ਵਾਸਤੇ ਹੈ, ਕਿਉਂਕਿ ਉਸਨੇ ਹਸਪਤਾਲ ਪੈਸੇ ਕਮਾਉਣ ਵਾਸਤੇ ਨਹੀਂ ਖੋਲ੍ਹੇ। ਪੈਸੇ ਤਾਂ ਉਸ ਨੂੰ ਕੰਪਨੀਆਂ ਵਿੱਚੋਂ ਆ ਰਹੇ ਹਨ, ਪੈਸਿਆਂ ਵਾਸਤੇ ਉਸ ਕੋਲ ਢੇਰੋਂ ਫੈਕਟਰੀਆਂ ਹਨ। ਇਹ ਤਾਂ ਉਸਨੇ ਸਮਾਜ ਸੇਵਾ ਵਾਸਤੇ, ਇਹ ਤਾਂ ਉਸਨੇ ਲੋਕ ਸੇਵਾ ਵਾਸਤੇ ਖੋਲ੍ਹੇ ਹਨ। ਦੋਸਤੋ, ਪਹਿਲੇ ਨੰਬਰ ਤੇ ਪਟਿਆਲਾ ਸ਼ਹਿਰ ਦੇ ਆਪਣੇ ਮਲਟੀ ਸਪੈਸ਼ਲਿਸਟ ਵੱਡੇ ਹਸਪਤਾਲ ਦੇ ਵਿੱਚ ਜਾਂਦਾ ਹੈ। ਦੋਸਤੋ, ਹਸਪਤਾਲ ਦੇ ਗੇਟ ਅੱਗੇ ਆਉਂਦਿਆਂ ਹੀ ਉਸ ਨੂੰ ਅਹਿਸਾਸ ਹੈ ਵੀ ਅੰਦਰ ਕੁਝ ਨਾ ਕੁਝ ਨਵਾਂ ਦੇਖਣ ਨੂੰ ਮਿਲੇਗਾ। ਅੱਜ ਇਹ ਤਜਰਬਾ ਸਾਰੀ ਉਮਰ ਮੈਂ ਨਹੀਂ ਭੁੱਲਣਾ, ਲੇਕਿਨ ਇੰਨਾ ਕੁਝ ਨਹੀਂ ਸੋਚਿਆ ਸੀ ਜੋ ਕੁਝ ਉਸ ਨਾਲ ਹੋਣ ਵਾਲਾ ਹੈ। ਦੋਸਤੋ, ਅੰਦਰ ਜਾਂਦਾ ਹੈ, ਅੰਦਰ ਕੰਪਾਊਂਡਰ ਉਸ ਨੂੰ ਪਰਚੀ ਬਣਾਉਣ ਵਾਸਤੇ ਲੈ ਜਾਂਦੀ ਹੈ ਅਤੇ ਪਰਚੀ ਬਣਾਉਣ ਵੇਲੇ ਉਸ ਤੋਂ 200 ਰੁਪਇਆ ਮੰਗਿਆ ਜਾਂਦਾ ਹੈ। ਕਹਿੰਦੇ ਹਨ, ਸਾਹਿਬ ਡਾਕਟਰ ਦੀ ਫੀਸ ਹੈ, 200 ਰੁਪਇਆ ਤਾਂ ਤੁਹਾਨੂੰ ਦੇਣਾ ਪਵੇਗਾ। ਗੁਰਨਾਮ ਆਖਦਾ, ਮੈਂ ਤੁਹਾਨੂੰ ਪਹਿਲਾਂ ਕਿਹਾ ਹੈ ਮੇਰੇ ਕੋਲ ਪੈਸੇ ਨਹੀਂ ਹਨ, ਮੈਂ ਕਿਹੜੇ ਪਾਸੋਂ ਪੈਸੇ ਲਿਆਵਾਂ? ਜੇਕਰ ਪੈਸੇ ਹੁੰਦੇ ਮੈਂ ਇਸ ਹਸਪਤਾਲ ਦੇ ਵਿੱਚ ਕਿਉਂ ਆਉਣਾ ਸੀ? ਮੈਂ ਤਾਂ ਸੋਚਿਆ ਸੀ ਵੀ ਇਸ ਹਸਪਤਾਲ ਦੇ ਵਿੱਚ ਫ੍ਰੀ ਵਿੱਚ ਲੋਕਾਂ ਦਾ ਇਲਾਜ ਹੁੰਦਾ ਹੈ, ਗਰੀਬਾਂ ਦਾ ਇਲਾਜ ਹੁੰਦਾ ਹੈ, ਤੁਸੀਂ ਪੈਸੇ ਅਮੀਰਾਂ ਤੋਂ ਕਮਾਓ, ਮੇਰੇ ਤੋਂ ਕੀ ਭਾਲਦੇ ਹੋ? ਦੋਸਤੋ, ਕੰਪਾਊਂਡਰ ਕਹਿਣ ਲੱਗ ਜਾਂਦੀ ਹੈ, ਪੈਸੇ ਨਹੀਂ ਹਨ ਤਾਂ ਬਾਹਰ ਭੱਜ ਜਾਓ ਅਤੇ ਇੱਥੇ ਤੁਹਾਨੂੰ ਕੁਝ ਨਹੀਂ ਮਿਲਣਾ। ਦੋਸਤੋ, ਨਿਰਾਸ਼ ਹੋ ਜਾਂਦਾ ਹੈ, ਧੱਕੇ ਮਾਰ ਕੇ ਉਸ ਨੂੰ ਉੱਥੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਸੋਚਦਾ ਹੈ ਮੈਂ ਬਦਲਾ ਲਊਂਗਾ, ਲੇਕਿਨ ਜੇ ਅੱਜ ਹੁਣ ਇੱਥੇ ਕੁਝ ਕਰ ਦਿਆ, ਬਾਕੀ ਜਿਹੜੇ ਮੇਰੇ ਹਸਪਤਾਲ ਹਨ ਸਭ ਲੋਕ ਬਿਲਕੁਲ ਸਤਰਕ ਹੋ ਜਾਣਗੇ, ਸਭ ਲੋਕ ਚੌਕੰਨੇ ਹੋ ਜਾਣਗੇ ਅਤੇ ਇਸ ਤਰ੍ਹਾਂ ਮੈਂ ਕੁਝ ਵੀ ਨਹੀਂ ਕਰ ਪਾਣਾ ਅਤੇ ਸਿਰਫ ਇੱਕ ਹਸਪਤਾਲ ਤੇ ਐਕਸ਼ਨ ਲਵਾਂਗਾ, ਉਸ ਦੇ ਵਿੱਚ ਵੀ ਸ਼ਾਇਦ ਹੀ ਕੋਈ ਚਪੇਟ ਦੇ ਵਿੱਚ ਆਵੇ। ਦੋਸਤੋ, ਉੱਥੋਂ ਬਾਹਰ ਆ ਜਾਂਦਾ ਹੈ ਅਤੇ ਆਪਣੇ ਡਰਾਈਵਰ ਨੂੰ, ਜੋ ਕਿ ਬਹੁਤ ਦੂਰ ਤੇ ਖੜਾ ਹੈ, ਇਸ਼ਾਰਾ ਕਰਦਾ ਹੈ ਵੀ ਹੁਣ ਇੱਥੋਂ ਜਾਣ ਦਾ ਸਮਾਂ ਆ ਗਿਆ ਹੈ, ਇਹਨਾਂ ਨੂੰ ਆਪਾਂ ਕੱਲ੍ਹ ਦੇਖਾਂਗੇ। ਕੱਲ੍ਹ ਨੂੰ ਇਸ ਦੇ ਮੈਨੇਜਰ ਨੂੰ ਮੈਂ ਰੰਗੇ ਹੱਥੀਂ ਫੜਾਂਗਾ ਅਤੇ CCTV ਦੇ ਵਿੱਚ ਜੋ ਜੋ ਮੇਰੇ ਨਾਲ ਕੈਦ ਹੋਇਆ ਹੈ ਉਸ ਦਾ ਹਿਸਾਬ ਬਾਅਦ ਦੇ ਵਿੱਚ ਇਹਨਾਂ ਤੋਂ ਲਵਾਂਗੇ। ਦੋਸਤੋ, ਚਲੇ ਜਾਂਦੇ ਹਨ। ਹੁਣ ਵਾਰੀ ਹੈ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵੱਡੇ ਹਸਪਤਾਲ ਦੀ, ਜਿੱਥੋਂ ਕਿ ਉਸ ਨੂੰ ਭਾਰੀ ਉਮੀਦਾਂ ਹਨ, ਕਿਉਂਕਿ ਇਸ ਹਸਪਤਾਲ ਦਾ ਜਿਹੜਾ ਮੈਨੇਜਰ ਹੈ, ਜੋ ਕਿ ਸਾਰੇ ਹਸਪਤਾਲ ਦੇ ਡਾਕਟਰਾਂ ਨੂੰ, ਸਾਰੇ ਕੰਪਾਊਂਡਰਾਂ ਨੂੰ, ਸਾਰੀਆਂ ਲੈਬਾਂ ਨੂੰ, ਉੱਥੇ ਜੋ ਸਾਰੇ ਕਰਮਚਾਰੀ ਕੰਮ ਕਰਦੇ ਹਨ ਉਹਨਾਂ ਨੂੰ ਸੰਭਾਲਦਾ ਹੈ, ਹਾਲਾਂਕਿ ਹਸਪਤਾਲ ਦਾ ਮਾਲਕ ਗੁਰਨਾਮ ਸਿੰਘ ਹੈ, ਲੇਕਿਨ ਸੰਭਾਲ ਉੱਥੇ ਮੈਨੇਜਰ ਰਿਹਾ ਹੈ। ਦੋਸਤੋ, ਉਸ ਮੈਨੇਜਰ ਤੋਂ ਉਸ ਨੂੰ ਖਾਸ ਆਸ ਹੈ, ਕਿਉਂਕਿ ਉਹ ਉਸ ਦਾ ਬਚਪਨ ਦਾ ਉਹ ਦੋਸਤ ਹੈ ਜੋ ਕਿ ਬੜੀ ਗਰੀਬ ਹਾਲਤ ਦੇ ਵਿੱਚ ਸੀ, ਲੇਕਿਨ ਉਸਨੇ ਵਾਅਦਾ ਕਰਿਆ ਸੀ ਵੀ ਜੇਕਰ ਮੈਨੂੰ ਕੋਈ ਕੰਮ ਮਿਲੇਗਾ, ਮੈਂ ਗਰੀਬ ਲੋਕਾਂ ਦੀ ਮਦਦ ਕਰਾਂਗਾ ਅਤੇ ਹਮੇਸ਼ਾ ਗਰੀਬ ਲੋਕਾਂ ਨੂੰ ਸੁੱਖ ਦੇਵਾਂਗਾ। ਇਹੀ ਸੋਚ ਕੇ ਗੁਰਨਾਮ ਨੇ ਉਸ ਨੂੰ ਏਡੇ ਵੱਡੇ ਹਸਪਤਾਲ ਦਾ ਮੈਨੇਜਰ ਬਣਾ ਦਿੱਤਾ ਸੀ। ਦੋਸਤੋ, ਉਸ ਤੋਂ ਉਮੀਦ ਹੈ, ਕਿਉਂਕਿ ਆਪ ਉਹ ਗਰੀਬ ਸੀ, ਉਸ ਨੂੰ ਜ਼ਮੀਨ ਤੋਂ ਚੱਕ ਕੇ ਗੁਰਨਾਮ ਨੇ ਏਡੇ ਵੱਡੇ ਹਸਪਤਾਲ ਦਾ ਮੈਨੇਜਰ ਬਣਾਇਆ ਹੈ। ਦੋਸਤੋ, ਅੰਦਰ ਜਾਂਦਾ ਹੈ, ਲੇਕਿਨ ਅੰਦਰ ਉਹੀ ਸਲੂਕ ਉਸ ਨਾਲ ਬਾਹਰ ਹੁੰਦਾ ਹੈ ਜੋ ਕਿ ਪਹਿਲਾਂ ਹੋਇਆ ਸੀ, ਜੋ ਕਿ ਪਟਿਆਲੇ ਦੇ ਵਿੱਚ ਉਸ ਨਾਲ ਹੋਇਆ ਸੀ। ਉਸ ਨੂੰ ਅੰਦਰ ਜਾਂਦੇ ਸਾਰ ਜਦੋਂ 200 ਰੁਪਇਆ ਮੰਗਿਆ ਜਾਂਦਾ ਹੈ, ਤਾਂ 200 ਰੁਪਇਆ ਉਸ ਨੂੰ ਅੰਦਰ ਜਾਂਦੇ ਸਾਰ 200 ਰੁਪਇਆ ਮੰਗਿਆ ਜਾਂਦਾ ਹੈ ਅਤੇ ਜਦੋਂ 200 ਰੁਪਇਆ ਦੇਣ ਤੋਂ ਮਨਾ ਕਰ ਦਿੰਦਾ ਹੈ, ਉਸ ਨੂੰ ਧੱਕੇ ਮਾਰ ਕੇ ਉੱਥੋਂ ਬਾਹਰ ਕੱਢ ਦਿੰਦੇ ਹਨ, ਉਸ ਨੂੰ ਗਾਲਾਂ ਕੱਢੀਆਂ ਜਾਂਦੀਆਂ ਹਨ ਅਤੇ ਬਾਹਰ ਜੋ ਖੜਾ ਵਾਚਮੈਨ ਹੈ, ਉਹ ਕਹਿ ਦਿੰਦਾ ਹੈ ਕਿ ਮੈਂ ਤਾਂ ਪਹਿਲਾਂ ਕਿਹਾ ਸੀ ਕਿ ਭੁੱਖਿਆਂ ਨੰਗਿਆਂ ਵਾਸਤੇ ਇੱਥੇ ਕੋਈ ਸਥਾਨ ਨਹੀਂ ਹੈ, ਇੱਥੇ ਕੋਈ ਜਗ੍ਹਾ ਨਹੀਂ ਹੈ, ਜਾ ਭੱਜ ਜਾ ਇੱਥੋਂ, ਕਿਸੇ ਸਰਕਾਰੀ ਹਸਪਤਾਲ ਦੇ ਵਿੱਚ ਜਾ, ਕਿਸੇ ਸਰਕਾਰੀ ਡਾਕਟਰ ਨੂੰ ਦਿਖਾ। ਐਡੇ ਵੱਡੇ ਮਲਟੀ ਸਪੈਸ਼ਲਿਸਟ ਹਸਪਤਾਲ ਦੇ ਵਿੱਚ ਮੂੰਹ ਚੱਕ ਕੇ ਆ ਜਾਂਦੇ ਹੋ। ਤੁਹਾਨੂੰ ਪਤਾ ਵੀ ਹੈ ਇੱਥੇ ਕਿੰਨੇ ਵੱਡੇ ਅਮੀਰ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਹਨ। ਤੁਹਾਡੇ ਵਰਗਿਆਂ ਕਰਕੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਤੁਹਾਡੇ ਵਰਗੇ ਇੱਥੇ ਬਦਬੂ ਫੈਲਾਉਂਦੇ ਹਨ, ਮੁਸ਼ਕ ਫੈਲਾਉਂਦੇ ਹਨ, ਬਿਮਾਰੀਆਂ ਫੈਲਾਉਂਦੇ ਹਨ। ਜਾ ਭੱਜ ਜਾ ਇੱਥੋਂ, ਇੱਥੇ ਹੈ ਨਹੀਂ ਇਲਾਜ, ਜਾਂ ਕਿਤੋਂ ਹੋਰ ਜਾ ਕੇ ਕਰਾ। ਤਾਂ ਕਹਿ ਦਿੰਦਾ ਹੈ, ਮੈਂ ਇੱਥੋਂ ਦੇ ਮੈਨੇਜਰ ਨੂੰ ਮਿਲਣਾ ਹੈ, ਸੁਣਿਆ ਹੈ ਪਹਿਲਾਂ ਉਹ ਵੀ ਬਹੁਤ ਗਰੀਬ ਸੀ। ਦੋਸਤੋ, ਫਿਰ ਉਹ ਜਿਹੜਾ ਵਾਚਮੈਨ ਹੈ ਫਿਰ ਗਾਲਾਂ ਤੇ ਆ ਜਾਂਦਾ ਹੈ, ਮਿਲਣਾ ਹੈ ਤੂੰ ਮੈਨੇਜਰ ਸਾਹਿਬ ਨੂੰ, ਜੁੱਤੀ ਵੀ ਦੇਖੀ ਹੈ ਕਦੇ ਮੈਨੇਜਰ ਸਾਹਿਬ ਦੀ? ਏਡੇ ਵੱਡੇ ਹਸਪਤਾਲ ਦੇ ਮੈਨੇਜਰ ਤੈਨੂੰ ਕਿਉਂ ਮਿਲਣਗੇ, ਜਾ ਭੱਜ ਇੱਥੋਂ। ਦੋਸਤੋ, ਇੰਨਾ ਕੁਝ ਮਾੜਾ ਸੁਣ ਕੇ ਉਹ ਫਿਰ ਸਮਝ ਜਾਂਦਾ ਹੈ ਵੀ ਮੈਨੇਜਰ ਦੀ ਆਗਿਆ ਤੋਂ ਬਿਨਾਂ ਇੰਨੇ ਮਾੜੇ ਬੋਲ ਇਹ ਵਾਚਮੈਨ ਤਾਂ ਨਹੀਂ ਬੋਲ ਸਕਦਾ, ਇਹ ਇਸ ਦੇ ਵੱਸ ਦੀ ਗੱਲ ਨਹੀਂ ਹੈ, ਇਹ ਇਸ ਦੇ ਔਕਾਤ ਤੋਂ ਬਾਹਰ ਹੈ। ਦੋਸਤੋ, ਸਮਝ ਜਾਂਦਾ ਹੈ ਵੀ ਇਹ ਵੀ ਸਭ ਵਿਕ ਗਏ ਹਨ, ਪੈਸੇ ਨੇ ਇਹਨਾਂ ਨੂੰ ਅੰਧਾ ਕਰ ਦਿਆ ਹੈ ਅਤੇ ਪੈਸੇ ਅੱਗੇ ਇਹਨਾਂ ਨੂੰ ਕੁਝ ਨਹੀਂ ਦਿਖਦਾ। ਦੋਸਤੋ, ਉੱਥੋਂ ਚਲਿਆ ਆਂਦਾ ਹੈ, ਬੜਾ ਹੀ ਭਾਰੀ ਮਨ ਹੈ, ਉੱਥੋਂ ਵਾਪਸ ਜਾਣਾ ਚਾਹੁੰਦਾ ਹੈ, ਲੇਕਿਨ ਫਿਰ ਸੋਚਦਾ ਹੈ ਵੀ ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਹਜੇ ਹੋਰ ਹਸਪਤਾਲਾਂ ਦੇ ਵਿੱਚ ਜਾਣਾ ਚਾਹੀਦਾ ਹੈ, ਕੀ ਪਤਾ ਉੱਥੇ ਕੋਈ ਭਲਾ ਮਾਨਸ ਮਿਲ ਜਾਵੇ ਜਿੱਥੇ ਸੱਚਮੁੱਚ ਮੇਰੀਆਂ ਉਮੀਦਾਂ ਵਾਂਗ ਇਲਾਜ ਹੁੰਦਾ ਹੋਵੇ। ਇਹ ਤਾਂ ਸੱਚਮੁੱਚ ਮੇਰੇ ਪੈਸੇ ਦੀ ਬਰਬਾਦੀ ਹੈ। ਇੱਥੋਂ ਪੈਸਾ ਤਾਂ ਮੈਨੂੰ ਮਿਲ ਰਿਹਾ ਹੈ, ਲੇਕਿਨ ਜਿਸ ਭਲਾਈ ਵਾਸਤੇ ਮੈਂ ਇੱਥੇ ਇੰਨਾ ਵੱਡਾ ਹਸਪਤਾਲ ਖੜਾ ਕੀਤਾ ਸੀ, ਜਿਸ ਵਾਸਤੇ ਮੈਂ ਇੰਨਾ ਪੈਸਾ ਲਗਾਇਆ, ਜਿਸ ਵਾਸਤੇ ਮੈਂ ਇੰਨੀ ਮਿਹਨਤ ਕੀਤੀ, ਅਤੇ ਅੱਜ ਬਿਲਕੁਲ ਵੀ ਉਹ ਉਲਟਾ ਕੰਮ ਹੋ ਰਿਹਾ ਹੈ। ਇੱਥੇ ਗਰੀਬਾਂ ਦਾ ਇਲਾਜ ਤਾਂ ਕੀ ਹੋਣਾ ਹੈ, ਗਰੀਬ ਮਰੀਜ਼ਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਜਾਂਦਾ ਹੈ। ਇੱਥੇ ਤਾਂ ਮੈਨੂੰ ਕੋਈ ਉਮੀਦ ਨਹੀਂ ਹੈ। ਦੋਸਤੋ, ਤੀਜੇ ਸ਼ਹਿਰ ਯਾਨੀ ਕਿ ਲੁਧਿਆਣੇ ਦੇ ਵਿੱਚ ਜਾਂਦਾ ਹੈ। ਦੋਸਤੋ, ਉੱਥੋਂ ਦੇ ਵੱਡੇ ਹਸਪਤਾਲ ਜੋ ਕਿ ਉਸ ਦਾ ਆਪਦਾ ਹੈ, ਅੰਦਰ ਜਾਂਦਾ ਹੈ ਅਤੇ ਅੰਦਰ ਉਸ ਨੂੰ ਕੁਝ ਬਦਲਿਆ ਲੱਗ ਰਿਹਾ ਹੈ ਅਤੇ ਉਸ ਨੂੰ ਉਮੀਦ ਹੈ ਸ਼ਾਇਦ ਇੱਥੇ ਮੇਰਾ ਕੁਝ ਨਾ ਕੁਝ ਹੋ ਜਾਵੇ, ਕਿਉਂਕਿ ਅੰਦਰ ਪਹਿਲਾਂ ਤੋਂ ਕਈ ਗਰੀਬ ਲੋਕ ਬੈਠੇ ਹਨ। ਦੇਖਣ 'ਚ ਲੱਗ ਰਿਹਾ ਹੈ ਸ਼ਾਇਦ ਇੱਥੇ ਗਰੀਬ ਲੋਕਾਂ ਦਾ ਇਲਾਜ ਮੁਫਤ ਵਿੱਚ ਹੁੰਦਾ ਹੈ, ਇੱਥੇ ਗਰੀਬ ਲੋਕਾਂ ਦੀ ਸੁਣੀ ਜਾਂਦੀ ਹੈ। ਤਾਂ ਹੀ ਕਰਕੇ ਪਹਿਲਾਂ ਵਾਂਗੇ ਹਸਪਤਾਲਾਂ ਤੋਂ ਉਲਟ ਇੱਥੇ ਅੰਦਰ ਗਰੀਬ ਲੋਕ ਵੀ ਦਿਖਾਈ ਦੇ ਰਹੇ ਹਨ। ਦੋਸਤੋ, ਖੁਸ਼ ਹੁੰਦਾ ਹੈ, ਮਨ ਹੀ ਮਨ ਸੋਚਦਾ ਹੈ, ਚਲੋ ਇੱਕ ਜਗ੍ਹਾ ਤਾਂ ਐਸੀ ਹੈ ਜਿੱਥੇ ਮੇਰੇ ਸੁਪਨੇ ਸਾਕਾਰ ਹੋ ਰਹੇ ਹਨ, ਜਿੱਥੇ ਮੇਰੇ ਅਨੁਸਾਰ ਇੱਥੇ ਕੰਮ ਹੋ ਰਿਹਾ ਹੈ। ਦੋਸਤੋ, ਅੰਦਰ ਜਾਂਦਾ ਹੈ, ਅੰਦਰ ਜਾਂਦੇ ਸਾਰ ਉੱਥੇ ਕੰਪਾਊਂਡਰ ਕੋਲ ਜਾਂਦਾ ਹੈ, ਕਹਿ ਦਿੰਦਾ ਹੈ, ਮੇਰੇ ਕੋਲ ਪੈਸੇ ਨਹੀਂ ਹਨ, ਮੈਂ ਆਪਣਾ ਇਲਾਜ ਇੱਥੇ ਕਰਾਉਣਾ ਚਾਹੁੰਦਾ ਹਾਂ। ਸੁਣਿਆ ਹੈ ਇਹ ਵੱਡੇ ਕਿਸੇ ਕਰੋੜਪਤੀ ਆਦਮੀ ਉਸਨੇ ਆਪਣੇ ਪਿਤਾ ਦੀ ਯਾਦ ਦੇ ਵਿੱਚ ਬਣਾਇਆ ਹੈ, ਮੇਰਾ ਇਲਾਜ ਕਰ ਦੇਵੋ, ਮੈਨੂੰ ਗੰਭੀਰ ਬਿਮਾਰੀ ਹੈ, ਦੇਖੋ ਮੇਰੇ ਖੱਬੇ ਪਾਸੇ ਦਰਦ ਹੋ ਰਿਹਾ ਹੈ, ਸ਼ਾਇਦ ਮੈਨੂੰ ਕੋਈ ਦਿਲ ਦਾ ਰੋਗ ਹੈ, ਮੇਰਾ ਇਲਾਜ ਕਰਾਓ। ਦੋਸਤੋ, ਅੰਦਰ ਕੰਪਾਊਂਡਰ ਉਸ ਦਾ ਸੁਣ ਕੇ ਉਸ ਨੂੰ ਇੱਕ ਵੀਲ ਚੇਅਰ ਤੇ ਬਿਠਾ ਦਿੰਦਾ ਹੈ, ਅੰਦਰ ਆਪ ਪਿਆਰ ਨਾਲ ਲੈ ਕੇ ਜਾਂਦਾ ਹੈ, ਕਹਿ ਦਿੰਦਾ ਕੋਈ ਗੱਲ ਨਹੀਂ, ਤੁਸੀਂ ਇੱਥੇ ਬੈਠੋ ਅਤੇ ਇੱਥੇ ਤੁਹਾਡਾ ਇਲਾਜ ਤਸੱਲੀਪੂਰਨ ਹੋਵੇਗਾ, ਤੁਸੀਂ ਚਿੰਤਾ ਨਾ ਕਰੋ, ਬਸ ਇੱਥੇ ਆਰਾਮ ਨਾਲ ਬੈਠ ਜਾਵੋ, ਦੂਜਿਆਂ ਨੂੰ ਤੰਗ ਨਹੀਂ ਕਰਨਾ ਅਤੇ ਜਦੋਂ ਤੁਹਾਡੀ ਵਾਰੀ ਆਵੇਗੀ ਅਸੀਂ ਆਪ ਡਾਕਟਰ ਸਾਹਿਬ ਕੋਲ ਤੁਹਾਨੂੰ ਲੈ ਕੇ ਜਾਵਾਂਗੇ ਅਤੇ ਤੁਹਾਨੂੰ ਆਵਾਜ਼ ਮਾਰ ਦਿੱਤੀ ਜਾਵੇਗੀ। ਉਦੋਂ ਤੱਕ ਪੁੱਛਣਾ ਨਹੀਂ ਹੈ ਬਸ ਕਿਸੇ ਨੂੰ ਵੀ ਵੀ ਤੁਹਾਡਾ ਕਿੰਨਾ ਕੁ ਨੰਬਰ ਚੱਲ ਰਿਹਾ ਹੈ। ਦੋਸਤੋ, ਸੋਚਦਾ ਕੋਈ ਗੱਲ ਨਹੀਂ, ਇੱਥੇ ਬੈਠ ਜਾਂਦੇ ਹਾਂ, ਲੇਕਿਨ ਘੰਟਿਆਂ ਬੱਧੀ ਉੱਥੇ ਬੈਠਾ ਰਹਿੰਦਾ ਹੈ ਅਤੇ ਬਾਅਦ ਦੇ ਵਿੱਚ ਨਾਲ ਵਾਲੇ ਜੋ ਗਰੀਬ ਬੰਦੇ ਹਨ, ਜੋ ਮਰੀਜ਼ ਹਨ, ਉਹਨਾਂ ਨੂੰ ਪੁੱਛਦਾ ਹੈ, ਭਾਈ ਆਪਣਾ ਨੰਬਰ ਨਹੀਂ ਆਇਆ, ਕਈ ਜਣੇ ਅੰਦਰ ਜਾ ਰਹੇ ਹਨ, ਉਹ ਦੇਖੋ ਉਹ ਜਿਹੜਾ ਕੋਟ ਪੈਂਟ ਪਾ ਕੇ ਬੰਦਾ ਆਇਆ ਸੀ ਉਹ ਮੇਰੇ ਤੋਂ ਕਿੰਨਾ ਹੀ ਬਾਅਦ ਚ ਆਇਆ ਹੈ ਅਤੇ ਉਸ ਦਾ ਨੰਬਰ ਆ ਗਿਆ ਹੈ, ਆਪਣਾ ਨੰਬਰ ਨਹੀਂ ਆ ਰਿਹਾ, ਕੀ ਗੱਲ ਹੈ? ਤਾਂ ਨਾਲ ਵਾਲੇ ਦੱਸਦੇ ਹਨ ਵੀ ਇਹ ਜਿਹੜੇ ਡਾਕਟਰ ਹਨ ਇਹ ਪਹਿਲਾਂ ਅਮੀਰ ਬੰਦਿਆਂ ਨੂੰ ਦੇਖਦੇ ਹਨ ਜਿਨ੍ਹਾਂ ਨੇ ਪੈਸੇ ਦਿੱਤੇ ਹਨ, ਆਪਣੇ ਵਰਗੇ ਫ੍ਰੀ ਵਾਲਿਆਂ ਨੂੰ ਉਦੋਂ ਦੇਖਦੇ ਹਨ ਜਦੋਂ ਕੋਈ ਨਹੀਂ ਹੁੰਦਾ, ਉਦੋਂ ਆਪਣਾ ਨੰਬਰ ਆਉਂਦਾ ਹੈ ਅਤੇ ਇਸ ਕਾਰਨ ਆਪਣਾ ਨੰਬਰ ਘੰਟਿਆਂ ਬੱਧੀ ਬਾਅਦ ਆਉਂਦਾ ਹੈ। ਚਲੋ ਕੋਈ ਗੱਲ ਨਹੀਂ, ਘੱਟੋ ਘੱਟ ਆਪਣਾ ਨੰਬਰ ਤਾਂ ਆ ਰਿਹਾ ਹੈ। ਇੰਨੇ ਵੱਡੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਸ਼ਾਇਦ ਇਹੀ ਸਲੂਕ ਹੋਵੇਗਾ ਜੋ ਆਪਣੇ ਨਾਲ ਕੀਤਾ ਜਾ ਰਿਹਾ ਹੈ। ਦੋਸਤੋ, ਅੰਦਰ ਜਾਂਦਾ ਹੈ, ਉਸ ਤੇ ਵਾਰੀ ਆ ਜਾਂਦੀ ਹੈ, ਡਾਕਟਰ ਸਾਹਿਬ ਨੂੰ ਦਿਖਾਉਂਦਾ ਹੈ। ਡਾਕਟਰ ਸਾਹਿਬ ਓਨੇ ਪਿਆਰ ਨਾਲ ਨਹੀਂ ਦੇਖਦੇ ਜਿੰਨਾ ਕਿ ਸ਼ਾਇਦ ਉਹ ਕਦੇ ਇਸ ਹਸਪਤਾਲ ਦੇ ਵਿੱਚ ਪਹਿਲਾਂ ਆਇਆ ਕਰਦਾ ਸੀ, ਉਦੋਂ ਦੇਖਿਆ ਕਰਦੇ ਹਨ। ਦੋਸਤੋ, ਇੱਕਦਮ ਅਚਾਨਕ ਉਸ ਨੂੰ ਬਸ ਥੋੜ੍ਹਾ ਬਹੁਤਾ ਲਿਖ ਕੇ ਭਜਾ ਦਿੰਦੇ ਹਨ, ਕਹਿ ਦਿੰਦੇ ਹਨ ਆ ਟੈਸਟ ਕਰਾ ਲਓ। ਦੋਸਤੋ, ਟੈਸਟ ਵਾਲੇ ਪਾਸੇ ਜਾਂਦਾ ਹੈ, ਅੱਗੋਂ ਉਸ ਤੋਂ 5000 ਰੁਪਇਆ ਟੈਸਟ ਦਾ ਮੰਗ ਲੈਂਦੇ ਹਨ। ਕਹਿ ਦਿੰਦਾ ਹੈ ਵੀ ਮੇਰੇ ਕੋਲ ਫੀਸ ਨਹੀਂ ਹੈ, ਮੈਂ ਤਾਂ 200 ਰੁਪਇਆ ਨਹੀਂ ਦਿੱਤਾ, 5000 ਤੁਹਾਨੂੰ ਕਿੱਥੋਂ ਦੇ ਦੇਵਾਂ? ਤਾਂ ਕਹਿ ਦਿੰਦਾ ਹੈ ਇੱਥੇ ਸਿਰਫ ਡਾਕਟਰ ਦੀ ਫੀਸ ਮਾਫ ਹੈ, ਤੁਹਾਨੂੰ ਟੈਸਟ ਤਾਂ ਕਰਾਉਣੇ ਪੈਣਗੇ। ਜੇਕਰ ਚਲੋ 5000 ਨਹੀਂ ਹੈ, ਤੁਸੀਂ ਗਰੀਬ ਹੋ, ਇਸ ਹਸਪਤਾਲ ਦਾ ਕਾਨੂੰਨ ਹੈ ਵੀ ਇੱਥੇ ਕੋਈ ਗਰੀਬ ਬੰਦਾ ਆਵੇ ਉਸ ਨੂੰ ਵਾਪਸ ਨਹੀਂ ਮੋੜਿਆ ਜਾਂਦਾ। ਚਲੋ ਐ ਕਰ, ਤੂੰ 500 ਰੁਪਇਆ ਦੇ ਦੇ, ਤੇਰਾ ਅਸੀਂ ਇੱਥੇ ਇਲਾਜ ਕਰ ਦੇਵਾਂਗੇ, ਤੇਰਾ ਟੈਸਟ ਕਰ ਦੇਵਾਂਗੇ। ਸੋਚਦਾ ਹੈ ਚਲੋ ਕੋਈ ਗੱਲ ਨਹੀਂ, ਇੰਨਾ ਕੁ ਤਾਂ ਚੱਲਦਾ ਹੈ, ਮੈਂ ਆਪੇ ਮੈਨੇਜਰ ਨੂੰ ਸਮਝਾ ਦਿਆਂਗਾ। ਘੱਟੋ ਘੱਟ ਪਹਿਲਾਂ ਵਰਗੇ ਹਸਪਤਾਲਾਂ ਵਰਗਾ ਤਾਂ ਨਹੀਂ ਹੈ ਜਿੱਥੇ ਬਿਲਕੁਲ ਵੀ ਗਰੀਬਾਂ ਦਾ ਇਲਾਜ ਨਹੀਂ ਹੋ ਰਿਹਾ ਸੀ, ਘੱਟੋ ਘੱਟ ਮੇਰਾ ਇਲਾਜ ਤਾਂ ਇੱਥੇ ਹੋ ਰਿਹਾ ਹੈ, ਭਾਵੇਂ ਮੈਨੂੰ ਥੋੜ੍ਹੇ ਬਹੁਤ ਪੈਸੇ ਦੇਣੇ ਪੈ ਰਹੇ ਹਨ। ਦੋਸਤੋ, ਆਪਣੀ ਜੇਬ ਦੇ ਵਿੱਚੋਂ ਹੱਥ ਫੇਰਦਾ ਹੈ ਅਤੇ ਇੱਕ 500 ਦਾ ਨੋਟ ਕੱਢ ਕੇ ਉਸ ਕੰਪਾਊਂਡਰ ਨੂੰ ਫੜਾ ਦਿੰਦਾ ਹੈ।
ਉਸ ਦਾ ਟੈਸਟ ਤਾਂ ਕੀਤਾ ਜਾਂਦਾ ਹੈ, ਲੇਕਿਨ ਦੋਸਤੋ ਉਹੋ ਜਿਹਾ ਨਹੀਂ ਜਿਹੋ ਜਿਹਾ ਹੋਣਾ ਚਾਹੀਦਾ ਸੀ। ਜਲਦਬਾਜ਼ੀ ਦੇ ਵਿੱਚ ਜਿਹੋ ਜਿਹੀ ਰਿਪੋਰਟ ਬਣਦੀ ਹੈ, ਉਹੋ ਜਿਹੀ ਰਿਪੋਰਟ ਬਣਾ ਕੇ ਉਸ ਨੂੰ ਤੋਰ ਦਿੱਤਾ ਜਾਂਦਾ ਹੈ, ਕਿਉਂਕਿ ਅਮੀਰ ਜੋ ਮਰੀਜ਼ ਹਨ ਉਹ ਵੀ ਇੱਥੇ ਆਏ ਹਨ। ਉਹਨਾਂ ਦੀ ਰਿਪੋਰਟ ਬਿਲਕੁਲ ਠੀਕ ਤਰੀਕੇ ਨਾਲ, ਰੁਕ ਰੁਕ ਕੇ, ਆਰਾਮ ਦੇ ਨਾਲ, ਬਿਲਕੁਲ ਤਸੱਲੀ ਬਖਸ਼ ਕੀਤੀ ਜਾਂਦੀ ਹੈ। ਦੋਸਤੋ, ਦੇਖ ਕੇ ਹੈਰਾਨ ਹੈ ਵੀ ਗਰੀਬ ਬੰਦੇ ਦਾ ਇੱਥੇ ਇਲਾਜ ਤਾਂ ਹੋ ਰਿਹਾ ਹੈ, ਲੇਕਿਨ ਸਿਰਫ ਕਾਗਜ਼ੀ ਇਲਾਜ ਹੋ ਰਿਹਾ ਹੈ, ਸਹੀ ਤਾਂ ਇੱਥੇ ਕੁਝ ਵੀ ਨਹੀਂ ਹੋ ਰਿਹਾ। ਦੋਸਤੋ, ਨਿਰਾਸ਼ ਹੁੰਦਾ ਹੈ ਅਤੇ ਉੱਥੇ ਖੜੇ ਆਸ-ਪਾਸ ਦੇ ਕੰਪਾਊਂਡਰਾਂ ਨੂੰ ਕਹਿਣ ਲੱਗ ਜਾਂਦਾ ਹੈ, ਪਹਿਲਾਂ ਤਾਂ ਤੁਸੀਂ ਮੇਰੇ ਤੋਂ ਬਿਲਕੁਲ ਗਲਤ ਪੈਸੇ ਲਏ ਹਨ, ਉੱਤੋਂ ਮੇਰੀ ਢੰਗ ਤਰ੍ਹਾਂ ਰਿਪੋਰਟ ਨਹੀਂ ਕੀਤੀ। ਮੈਂ ਸਭ ਜਾਣਦਾ ਹਾਂ ਤੁਸੀਂ ਪੈਸੇ ਦੇ ਭੁੱਖੇ ਹੋ ਅਤੇ ਤਾਂ ਹੀ ਮੇਰੇ ਨਾਲ ਇਹੋ ਜਿਹਾ ਸਲੂਕ ਕਰ ਰਹੇ ਹੋ। ਇੰਨਾ ਸੁਣ ਕੇ ਕੋਲ ਖੜਾ ਇੱਕ ਕੰਪਾਊਂਡਰ ਕਹਿ ਦਿੰਦਾ ਹੈ ਵੀ ਮੈਨੇਜਰ ਸਾਹਿਬ ਨੂੰ ਬੁਲਾ ਲਿਆਂਗਾ, ਜੇਕਰ ਜ਼ਿਆਦਾ ਕਹੋਗੇ ਤਾਂ। ਉਹ ਬਹੁਤ ਸਖਤ ਆਦਮੀ ਹਨ, ਤੇਰੇ ਵਰਗਿਆਂ ਨੂੰ ਮਿੰਟਾਂ ਵਿੱਚ ਸਿੱਧਾ ਕਰਨਾ ਜਾਣਦੇ ਹਨ। ਹੁਣ ਇੰਨਾ ਸੁਣ ਕੇ ਗੁਰਨਾਮ ਭੜਕ ਜਾਂਦਾ ਹੈ, ਬੁਲਾ ਲਿਆ ਮੈਨੇਜਰ ਨੂੰ, ਦੇਖ ਲਾਂਗੇ ਮੈਨੇਜਰ ਨੂੰ ਅਤੇ ਜੋ ਵੀ ਹਾਲ ਹੋਵੇਗਾ ਦੇਖੀ ਜਾਵੇਗੀ, ਲੇਕਿਨ ਤੁਸੀਂ ਜੋ ਕਰ ਰਹੇ ਹੋ ਬਿਲਕੁਲ ਗਲਤ ਕਰ ਰਹੇ ਹੋ। ਜਾਂ ਤਾਂ ਮੈਨੂੰ ਪਹਿਲਾਂ ਬਾਹਰ ਭਜਾ ਦਿੰਦੇ ਅਤੇ ਜੇਕਰ ਮੈਨੂੰ ਅੰਦਰ ਲਿਆਇਆ ਹੈ ਮੇਰਾ ਢੰਗ ਤਰ੍ਹਾਂ ਇਲਾਜ ਤਾਂ ਕਰੋ। ਜੇਕਰ ਮੈਨੂੰ ਪਹਿਲਾਂ ਬਾਹਰ ਤੋਰ ਦਿੰਦੇ ਮੈਂ ਕਿਤੇ ਹੋਰ ਚਲਾ ਜਾਣਾ ਸੀ। ਇਸ ਤਰ੍ਹਾਂ ਤਾਂ ਤੁਸੀਂ ਬਸ ਕਾਗਜ਼ੀ ਇਲਾਜ ਕਰ ਰਹੇ ਹੋ, ਇਹ ਇਲਾਜ ਬਿਲਕੁਲ ਨਾਕਾਬਲੇ ਬਰਦਾਸ਼ਤ ਹੈ। ਮਰੀਜ਼ਾਂ ਨਾਲ ਇਸ ਤਰ੍ਹਾਂ ਤੁਸੀਂ ਕਿਵੇਂ ਕਰ ਸਕਦੇ ਹੋ? ਗਰੀਬ ਬੰਦੇ ਨੂੰ ਇਲਾਜ ਦਾ ਹੱਕ ਨਹੀਂ ਕਿ ਗਰੀਬ ਬੰਦਾ ਮਰ ਜਾਵੇ? ਇਹ ਤਾਂ ਬਿਲਕੁਲ ਗਲਤ ਗੱਲ ਹੈ। ਤੁਸੀਂ ਜੋ ਕੁਝ ਕਰ ਰਹੇ ਹੋ ਮੈਂ ਇਸ ਦੀ ਰਿਪੋਰਟ ਤੁਹਾਡੇ ਮੈਨੇਜਰ ਨੂੰ ਕਰਾਂਗਾ। ਦੋਸਤੋ, ਇੰਨਾ ਖੜਾਕਾ ਸੁਣ ਕੇ, ਇੰਨੀ ਆਵਾਜ਼ ਸੁਣ ਕੇ ਮੈਨੇਜਰ ਸਾਹਿਬ ਆਪ ਉੱਥੇ ਆ ਜਾਂਦੇ ਹਨ। ਮੈਨੇਜਰ ਸਾਹਿਬ ਉਸ ਬਜ਼ੁਰਗ, ਉਸ ਬਿਮਾਰ, ਉਸ ਗਰੀਬ ਆਦਮੀ ਨੂੰ ਦੇਖ ਕੇ ਕਹਿੰਦੇ ਹਨ, ਹਾਂ ਭਾਈ, ਇੱਥੇ ਕੀ ਲੈਣ ਆਇਆ ਹੈ, ਕੀ ਕਰਾਉਣ ਆਇਆ ਹੈ, ਕੀ ਤੂੰ ਬਿਮਾਰ ਹੈ? ਅੱਗੋਂ ਗੁਰਨਾਮ ਹਾਂ ਦੇ ਵਿੱਚ ਸਿਰ ਹਿਲਾ ਦਿੰਦਾ ਹੈ, ਜੀ ਹਾਂ ਮੈਨੇਜਰ ਸਾਹਿਬ, ਮੈਂ ਬਿਮਾਰ ਹਾਂ, ਮੇਰੇ ਖੱਬੇ ਪਾਸੇ ਪਰਸੋਂ ਰੋਜ਼ ਤੋਂ ਦਰਦ ਹੋ ਰਿਹਾ ਹੈ। ਮੈਂ ਸੋਚਿਆ ਇੱਥੇ ਆਪਣਾ ਇਲਾਜ ਕਰਵਾ ਲਵਾਂ, ਕਿਉਂਕਿ ਮੈਂ ਸੁਣਿਆ ਸੀ ਵੀ ਇੱਥੇ ਬਿਲਕੁਲ ਗਰੀਬਾਂ ਦਾ ਫਰੀ ਇਲਾਜ ਹੁੰਦਾ ਹੈ। ਦੋਸਤੋ, ਮੈਨੇਜਰ ਇੰਨਾ ਸੁਣ ਕੇ ਹੱਸ ਪੈਂਦਾ ਹੈ, ਗਰੀਬਾਂ ਦਾ ਉਹ ਵੀ ਫਰੀ ਇਲਾਜ, ਉਹ ਵੀ ਇੱਥੇ? ਅਸੀਂ ਤਾਂ ਬਸ ਐਵੇਂ ਮਾੜਾ ਮੋਟਾ ਕਰ ਦਿੰਦੇ ਹਾਂ ਕਿਉਂਕਿ ਸਾਡੇ ਮਾਲਕ ਨੇ ਸਾਨੂੰ ਕਿਹਾ ਹੈ, ਬਾਕੀ ਜ਼ਿਆਦਾ ਨਾ ਬੁੜਕ ਅਤੇ ਤੇਰੇ ਵਰਗੇ ਇੱਥੇ 36 ਆਉਂਦੇ ਹਨ, ਜਾਂ ਭੱਜ ਜਾ ਇੱਥੋਂ, ਕਿਤੇ ਹੋਰ ਇਲਾਜ ਕਰਾ ਲੈ। ਸਰਕਾਰੀ ਹਸਪਤਾਲ ਤੇਰੇ ਵਾਸਤੇ ਖੁੱਲੇ ਹਨ, ਉੱਥੇ ਚਲਾ ਜਾ, ਉੱਥੇ ਵੀ ਅੱਜ ਕੱਲ੍ਹ ਵਧੀਆ ਡਾਕਟਰ ਹਨ, ਇੱਥੇ ਕੀ ਲੈਣ ਆਇਆ ਹੈ? ਐਡੇ ਵੱਡੇ ਮਲਟੀ ਸਪੈਸ਼ਲਿਸਟ ਹਸਪਤਾਲ ਨੂੰ ਦੇਖ ਕੇ ਤੇਰੇ ਵਰਗੇ ਇੱਥੇ ਆ ਜਾਂਦੇ ਹਨ, ਕੱਲ੍ਹ ਨੂੰ ਮਰ ਗਿਆ ਕਰ ਗਿਆ, ਸਾਡੇ ਹਸਪਤਾਲ ਦਾ ਨਾਮ ਡੁਬੋਵੇਂਗਾ, ਜਾਂ ਭੱਜ ਜਾ ਇੱਥੋਂ। ਦੋਸਤੋ, ਬੜਾ ਹੀ ਨਿਰਾਸ਼ ਹੁੰਦਾ ਹੈ ਗੁਰਨਾਮ ਵਿਚਾਰਾ, ਉੱਥੋਂ ਬੇਇੱਜ਼ਤੀ ਕਰਾ ਕੇ ਬਾਹਰ ਆ ਜਾਂਦਾ ਹੈ। ਸੋਚਦਾ ਹੈ ਕੱਲ੍ਹ ਨੂੰ ਇਸ ਤੋਂ ਬਦਲਾ ਲਵਾਂਗਾ ਅਤੇ ਵਾਪਸ ਆਪਣੇ ਡਰਾਈਵਰ ਕੋਲ ਆ ਜਾਂਦਾ ਹੈ। ਡਰਾਈਵਰ ਸਾਹਿਬ ਘਰ ਨੂੰ ਗੱਡੀ ਮੋੜਨ ਲੱਗ ਜਾਂਦੇ ਹਨ ਕਿਉਂਕਿ ਰਾਤ ਹੋਣ ਵਾਲੀ ਹੈ, ਸ਼ਾਮ ਦੇ 6 ਵੱਜ ਚੁੱਕੇ ਹਨ। ਦੋਸਤੋ, ਆਪਣੇ ਘਰ ਨੂੰ ਜਾਣ ਲੱਗਦੇ ਹਨ। ਦੋਸਤੋ, ਇੰਨੇ ਦੇ ਵਿਚਕਾਰ ਮੋਹਾਲੀ ਸ਼ਹਿਰ ਵਿੱਚ ਉਸ ਦਾ ਇੱਕ ਹੋਰ ਹਸਪਤਾਲ ਹੈ। ਸੋਚਦਾ ਹੈ ਸ਼ਾਇਦ ਇੱਥੇ ਕੁਝ ਢੰਗ ਦਾ ਮਿਲ ਜਾਵੇ। ਸ਼ਾਮ ਹੋਣ ਵਾਲੀ ਹੈ ਅਤੇ ਦੁਪਹਿਰ ਦੇ ਤਕਰੀਬਨ 1:30 ਵੱਜ ਚੁੱਕੇ ਹਨ। ਦੋਸਤੋ, ਘਰ ਵੀ ਜਾਣਾ ਹੈ ਅਤੇ ਡਰਾਈਵਰ ਨੂੰ ਕਹਿੰਦਾ ਹੈ, ਚਲੋ ਹੁਣ ਘਰ ਚਲੀਏ। ਦੋਸਤੋ, ਡਰਾਈਵਰ ਗੱਡੀ ਨੂੰ ਘਰ ਵੱਲ ਮੋੜ ਲੈਂਦਾ ਹੈ ਅਤੇ ਦੋਵੇਂ ਜਣੇ ਘਰ ਜਾਣ ਲੱਗਦੇ ਹਨ। ਲੇਕਿਨ ਰਸਤੇ ਦੇ ਵਿੱਚ ਮੋਹਾਲੀ ਸ਼ਹਿਰ ਵਿੱਚ ਉਸ ਨੂੰ ਯਾਦ ਆਉਂਦਾ ਹੈ, ਇੱਥੇ ਵੀ ਮੇਰਾ ਇੱਕ ਹਸਪਤਾਲ ਹੈ, ਸ਼ਾਇਦ ਹੁਣ ਬੰਦ ਹੋਣ ਵਾਲਾ ਹੋਣਾ। ਦੋਸਤੋ, ਮੈਨੂੰ ਉੱਥੇ ਜਾਣਾ ਚਾਹੀਦਾ ਹੈ, ਸ਼ਾਇਦ ਇੱਥੇ ਕਿਸੇ ਗਰੀਬ ਬੰਦੇ ਦਾ ਢੰਗ ਤਰ੍ਹਾਂ ਇਲਾਜ ਹੋਵੇ। ਦੋਸਤੋ, ਭਰੇ ਮਨ ਨਾਲ, ਦੁਖੀ ਮਨ ਨਾਲ ਉੱਥੇ ਜਾਣ ਲੱਗਦਾ ਹੈ, ਕਿਉਂਕਿ ਇੱਕ ਝੂਠੀ ਜਿਹੀ ਉਮੀਦ ਸੀ, ਕਿਉਂਕਿ ਪਿਛਲੇ 3 ਹਸਪਤਾਲਾਂ ਦੇ ਵਿੱਚ ਉਸ ਨੂੰ ਬੜਾ ਹੀ ਜਲੀਲ ਕਰਕੇ ਕੱਢਿਆ ਗਿਆ ਸੀ ਅਤੇ ਉਸ ਦਾ ਢੰਗ ਤਰ੍ਹਾਂ ਇਲਾਜ ਨਹੀਂ ਕੀਤਾ ਗਿਆ। ਦੋਸਤੋ, ਇੱਥੇ ਆਂਦਾ ਹੈ ਅਤੇ ਇੱਥੇ ਆ ਕੇ ਦੇਖਦਾ ਹੈ, ਸਾਰਾ ਹੈਰਾਨ ਰਹਿ ਜਾਂਦਾ ਹੈ। ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਖੁਸ਼ੀ ਨਾਲ ਗਦਗਦ ਹੋ ਉੱਠਦਾ ਹੈ। ਦੋਸਤੋ, ਇੱਥੇ ਗਰੀਬ ਬੰਦਿਆਂ ਦੀ ਭੀੜ ਲੱਗੀ ਸੀ ਅਤੇ ਡਾਕਟਰ ਸਾਹਿਬ ਬਿਲਕੁਲ ਠਰਮੇ ਨਾਲ, ਤਸੱਲੀ ਨਾਲ ਉਹਨਾਂ ਦਾ ਇਲਾਜ ਕਰ ਰਹੇ ਹਨ। ਇੱਥੋਂ ਦੇ ਮੈਨੇਜਰ ਸਾਹਿਬ ਆਪ ਗੇਟ ਤੇ ਖੜੇ ਹਨ ਅਤੇ ਕੱਲੇ-ਕੱਲੇ ਗਰੀਬ ਬੰਦੇ ਨੂੰ ਹੱਥ ਜੋੜ ਕੇ ਅੰਦਰ ਬੁਲਾ ਰਹੇ ਹਨ, ਉਹਨਾਂ ਦੀ ਮਦਦ ਕਰ ਰਹੇ ਹਨ। ਜੋ ਵੀ ਮਰੀਜ਼ ਹਨ ਉਹਨਾਂ ਨੂੰ ਆਪ ਸੰਭਾਲ ਰਹੇ ਹਨ ਅਤੇ ਉਹਨਾਂ ਨੂੰ ਦੇਖ ਕੇ ਡਾਕਟਰ ਵੀ ਹੋਰ ਵਧੀਆ ਤਰੀਕੇ ਨਾਲ ਉਹਨਾਂ ਦਾ ਇਲਾਜ ਕਰ ਰਹੇ ਹਨ। ਇਹ ਮੈਨੇਜਰ ਹੈ ਜੀ ਅਮਨਦੀਪ ਸਿੰਘ, ਜੋ ਕਿ ਇੱਕ ਗੁਰਸਿੱਖ ਲੜਕਾ ਹੈ ਅਤੇ ਬੜੀ ਛੋਟੀ ਉਮਰ ਦੇ ਵਿੱਚ ਮੈਨੇਜਰ ਦੀ ਪੋਸਟ ਤੇ ਪਹੁੰਚਿਆ ਹੈ, ਬੜਾ ਪੜ੍ਹਿਆ ਲਿਖਿਆ ਹੈ। ਦੋਸਤੋ, ਉਸ ਦੀ ਕਾਬਲੀਅਤ ਨੂੰ ਦੇਖ ਕੇ ਗੁਰਨਾਮ ਨੇ ਉਸ ਨੂੰ ਮੈਨੇਜਰ ਬਣਾਇਆ ਸੀ ਅਤੇ ਅੱਜ ਉਸ ਤੋਂ ਬੜੇ ਖੁਸ਼ ਹਨ, ਬੜਾ ਪ੍ਰਸੰਨ ਹਨ। ਸੋਚਦੇ ਹਨ, ਇਹੋ ਜਿਹੇ ਮੈਨੇਜਰ ਸਾਰੇ ਹਸਪਤਾਲਾਂ ਦੇ ਵਿੱਚ ਜੇਕਰ ਸ਼ਾਇਦ ਹੁੰਦੇ ਤਾਂ ਅੱਜ ਮੈਂ ਪਤਾ ਨਹੀਂ ਕਿੰਨਾ ਪੁੰਨ ਖੱਟ ਰਿਹਾ ਹੁੰਦਾ। ਮੈਂ ਤਾਂ ਪੁੰਨ ਖੱਟਣ ਵਾਸਤੇ ਏਡੇ ਵੱਡੇ ਹਸਪਤਾਲ ਖੋਲ੍ਹੇ ਸਨ। ਦੇਖੋ ਅੱਜ ਉਹਨਾਂ ਦੇ ਕੀ ਹਾਲਾਤ ਹੈ, ਅੱਜ ਕੀ ਹਾਲਾਤ ਹਨ। ਅਤੇ ਅੰਦਰ ਜਾਂਦਾ ਹੈ, ਸੋਚਦਾ ਹੈ ਚਲੋ ਟੈਸਟ ਲਿਆ ਜਾਵੇ। ਦੋਸਤੋ, ਅੰਦਰ ਜਾ ਕੇ ਬੜੇ ਪਿਆਰ ਨਾਲ ਉਹ ਅਮਨਦੀਪ ਉਸ ਨੂੰ ਅੰਦਰ ਲੈ ਜਾਂਦਾ ਹੈ, ਗੁਰਨਾਮ ਦਾ ਆਪ ਧਿਆਨ ਰੱਖਦਾ ਹੈ। ਦੋਸਤੋ, ਡਾਕਟਰਾਂ ਕੋਲ ਲੈ ਜਾਂਦਾ ਹੈ, ਡਾਕਟਰ ਵਧੀਆ ਉਸ ਦਾ ਇਲਾਜ ਕਰਦੇ ਹਨ ਅਤੇ ਰਿਪੋਰਟਾਂ ਕਰੀਆਂ ਜਾਂਦੀਆਂ ਹਨ। 1 ਰੁਪਿਆ ਉਸ ਤੋਂ ਲਿਆ ਨਹੀਂ ਜਾਂਦਾ। ਉੱਤੋਂ ਵਧੀਆ ਉਸ ਨੂੰ ਰੋਟੀ ਪਾਣੀ ਛਕਾਇਆ ਜਾਂਦਾ ਹੈ। ਅਮਨ ਕਹਿ ਦਿੰਦਾ ਹੈ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ ਮਾਲਕੋ? ਕੋਈ ਦਵਾਈ ਦੱਪੇ ਦੀ, ਕੋਈ ਹੋਰ ਚੀਜ਼ ਦੀ, ਕੱਪੜੇ ਲੀੜੇ ਦੀ ਲੋੜ ਹੈ, ਮੈਂ ਆਪਣੀ ਤਨਖਾਹ ਚੋਂ ਕਟਾ ਕੇ ਤੁਹਾਨੂੰ ਦੇ ਦੇਵਾਂਗਾ, ਤੁਸੀਂ ਚਿੰਤਾ ਨਾ ਕਰੋ। ਗਰੀਬ ਬੰਦੇ ਦੀ ਸੇਵਾ ਤਾਂ ਰੱਬ ਦੀ ਸੇਵਾ ਹੈ, ਤੁਸੀਂ ਫਿਕਰ ਨਾ ਕਰੋ, ਮੈਂ ਪੂਰੀ ਜਾਨ ਲਗਾ ਦਿਆਂਗਾ, ਤੁਹਾਡਾ ਇਲਾਜ ਕਰਕੇ ਰਹਾਂਗਾ। ਤੁਸੀਂ ਜੇਕਰ ਇੱਥੇ ਭਰਤੀ ਹੋਣਾ ਚਾਹੁੰਦੇ ਹੋ, ਕੋਈ ਗੱਲ ਨਹੀਂ, ਤੁਸੀਂ ਇੱਥੇ ਭਰਤੀ ਹੋ ਸਕਦੇ ਹੋ। ਇੱਥੇ ਬਹੁਤ ਬੈੱਡ ਹਾਲੇ ਖਾਲੀ ਪਏ ਹਨ, ਤੁਹਾਡਾ ਇਲਾਜ ਤਸੱਲੀਪੂਰਨ ਕਰਿਆ ਜਾਵੇਗਾ। ਇੱਥੇ ਬਹੁਤ ਗਰੀਬ ਲੋਕ ਤੁਹਾਡੇ ਵਰਗੇ ਆਉਂਦੇ ਹਨ, ਵਧੀਆ ਇਲਾਜ ਕਰਾ ਕੇ ਜਾਂਦੇ ਹਨ। ਦੋਸਤੋ, ਅਮਨਦੀਪ ਦੀ ਇੰਨੀ ਇਮਾਨਦਾਰੀ ਦੇਖ ਕੇ ਗੁਰਨਾਮ ਬੜਾ ਖੁਸ਼ ਹੈ, ਅੰਦਰੋਂ ਅੰਦਰ ਗਦਗਦ ਹੋ ਉੱਠਿਆ ਹੈ। ਬੜਾ ਸੋਹਣਾ ਇਹਨਾਂ ਨੇ ਇਲਾਜ ਕਰਿਆ ਹੈ, ਬੜੇ ਸੁੰਦਰ ਤਰੀਕੇ ਨਾਲ, ਠਰਮੇ ਨਾਲ, ਤਸੱਲੀ ਨਾਲ ਰਿਪੋਰਟਾਂ ਕਰਾਈ। ਦੋਸਤੋ, ਇੰਨੀ ਵਧੀਆ ਸਹੂਲਤ ਤਾਂ ਸ਼ਾਇਦ ਕਿਸੇ ਹਸਪਤਾਲ ਦੇ ਵਿੱਚ ਜਾ ਕੇ ਲੱਖਾਂ ਰੁਪਏ ਖਰਚ ਕਰਕੇ ਨਹੀਂ ਮਿਲਦੀ, ਜੋ ਕਿ ਇੱਥੇ ਬਿਲਕੁਲ ਮੁਫਤ ਦੇ ਵਿੱਚ ਮਿਲ ਰਹੀ ਹੈ। ਤਾਂ ਹੀ ਕਰਕੇ ਸ਼ਾਇਦ ਇੱਥੇ ਇੰਨੇ ਗਰੀਬ ਲੋਕ ਆਏ ਹਨ। ਦੋਸਤੋ, ਬੜਾ ਹੀ ਹੈਰਾਨ ਹੈ ਅਤੇ ਵਧੀਆ ਲੱਗ ਰਿਹਾ ਹੈ ਵੀ ਬੜਾ ਚੰਗਾ ਮਾਹੌਲ ਹੈ ਅਤੇ ਬਾਹਰ ਆ ਕੇ ਆਪਣੀ ਅਸਲੀਅਤ ਅਮਨਦੀਪ ਨੂੰ ਦਿਖਾ ਦਿੰਦਾ ਹੈ। ਦੋਸਤੋ, ਅੱਗੋਂ ਹੈਰਾਨ ਹੈ ਅਤੇ ਅੱਗੋਂ ਨਮਸਕਾਰ ਕਰਦਾ ਹੈ, ਸਤਿ ਸ਼੍ਰੀ ਅਕਾਲ ਬੁਲਾਉਂਦਾ ਹੈ ਵੀ ਤੁਸੀਂ ਇੱਥੇ ਆਪ ਆਏ ਹੋ, ਮੈਨੂੰ ਬੜੀ ਖੁਸ਼ੀ ਮਿਲੀ। ਦੱਸੋ ਜੀ, ਤੁਹਾਨੂੰ ਕੀ ਕਮੀ ਲੱਗੀ? ਮੈਂ ਉਸ ਕਮੀ ਨੂੰ ਜ਼ਰੂਰ ਸੁਧਾਰਾਂਗਾ। ਇੰਨੀ ਗੱਲ ਸੁਣ ਕੇ ਗੁਰਨਾਮ ਖੁਸ਼ ਹੋ ਜਾਂਦਾ ਹੈ, ਕਹਿ ਦਿੰਦਾ ਹੈ, ਪੁੱਤਰਾ, ਮੈਨੂੰ ਕੋਈ ਕਮੀ ਨਹੀਂ ਲੱਗੀ। ਦਰਅਸਲ ਮੈਨੂੰ ਜਿੰਨੀ ਖੁਸ਼ੀ ਅੱਜ ਤੈਨੂੰ ਇਸ ਹਾਲਾਤ ਦੇ ਵਿੱਚ ਇਸ ਤਰ੍ਹਾਂ ਗਰੀਬ ਲੋਕਾਂ ਦੀ ਸੇਵਾ ਕਰਦਿਆਂ ਵੇਖਦਿਆਂ ਮਿਲੀ ਹੈ, ਇੰਨੀ ਤਾਂ ਸ਼ਾਇਦ ਪਹਿਲਾਂ ਕਦੇ ਨਹੀਂ ਸੀ ਮਿਲੀ। ਦੋਸਤੋ, ਉਸ ਨੂੰ ਸ਼ਾਬਾਸ਼ੀ ਦਿੰਦਾ ਹੈ, ਗਲਵੱਕੜੀ ਵਿੱਚ ਭਰ ਲੈਂਦਾ ਹੈ। ਸਾਰੇ ਆਸ-ਪਾਸ ਸਟਾਫ ਅਤੇ ਉੱਥੇ ਜੋ ਮਰੀਜ਼ ਹਨ, ਦੇਖ ਕੇ ਹੈਰਾਨ ਹਨ ਵੀ ਆਪ ਮਾਲਕ ਇੱਥੇ ਗਰੀਬ ਬਣ ਕੇ ਆਇਆ ਹੈ। ਦੋਸਤੋ, ਬਿਲਕੁਲ ਸਾਰੇ ਹੱਕੇ ਬੱਕੇ ਹਨ। ਉਸ ਨੂੰ ਗਲਵੱਕੜੀ ਦੇ ਵਿੱਚ ਲੈ ਕੇ ਆਰਾਮ ਨਾਲ ਕਹਿੰਦਾ ਹੈ, ਅੱਜ ਤੋਂ ਬਾਅਦ ਮੈਂ ਤੈਨੂੰ ਆਪਣੇ ਸਾਰੇ ਹਸਪਤਾਲ ਇੰਡਸਟਰੀ ਦਾ, ਜਿੰਨੇ ਵੀ ਮੇਰੇ ਥੱਲੇ ਪੰਜਾਬ ਅਤੇ ਪੰਜਾਬ ਤੋਂ ਬਾਹਰ ਹਸਪਤਾਲ ਹਨ, ਉਹਨਾਂ ਦਾ ਮੈਂ ਤੈਨੂੰ CEO ਬਣਾਉਣਾ ਹਾਂ। ਸਾਰਿਆਂ ਨੂੰ ਅੱਜ ਤੋਂ ਬਾਅਦ ਤੂੰ ਮੈਨੇਜ ਕਰੇਗਾ। ਅਤੇ ਐਲਾਨ ਕਰਦਾ ਹੈ ਵੀ ਉਹ ਜਿਹੜੇ ਤਿੰਨ ਮੈਨੇਜਰ ਹਨ ਜਿਨ੍ਹਾਂ ਨੇ ਬਦਸਲੂਕੀ ਕੀਤੀ ਅਤੇ ਜੋ ਜੋ ਸਟਾਫ ਨੇ ਬਦਸਲੂਕੀ ਕੀਤੀ, ਉਹਨਾਂ ਨੂੰ ਨੌਕਰੀ ਤੋਂ ਕੱਢ ਕੇ ਉਹਨਾਂ ਦੀ ਜਗ੍ਹਾ ਨਵਾਂ ਸਟਾਫ ਰੱਖਿਆ ਜਾਵੇਗਾ। ਅਤੇ ਇੰਨਾ ਸੁਣ ਕੇ ਸਭ ਲੋਕ ਮਰੀਜ਼ ਉੱਥੇ ਜਿਹੜੇ ਹਨ ਤਾੜੀਆਂ ਵਜਾਉਂਦੇ ਹਨ, ਖੁਸ਼ ਹੁੰਦੇ ਹਨ, ਬੜਾ ਵਧੀਆ ਫੈਸਲਾ ਹੈ। ਦੋਸਤੋ, ਉਸ ਤੋਂ ਬਾਅਦ ਆਰਾਮ ਨਾਲ ਘਰ ਆਉਂਦਾ ਹੈ, ਸਕੂਨ ਦੀ ਨੀਂਦ ਸੌਂਦਾ ਹੈ। ਦੋਸਤੋ, ਹੌਲੀ ਹੌਲੀ ਸਮਾਂ ਬੀਤਦੇ ਨਾਲ ਅਮਨਦੀਪ ਉਹਨਾਂ ਦੇ ਸਾਰੇ ਹਸਪਤਾਲਾਂ ਨੂੰ ਆਪਣੇ ਵਰਗਾ ਬਣਾ ਲੈਂਦਾ ਹੈ, ਸਭ ਪਾਸੇ ਵਧੀਆ ਇਲਾਜ ਹੁੰਦਾ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਤੁਹਾਡੇ ਅਨਮੋਲ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਬੜੀ ਚੰਗੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਸੀ, ਚੰਗੀ ਲੱਗੀ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਇਸ ਤਰ੍ਹਾਂ ਦੀ ਵੀਡੀਓ ਸਭ ਤੱਕ ਪਹੁੰਚ ਸਕੇ। ਦੋਸਤੋ, ਦਿਓ ਸਾਨੂੰ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।